ਸਤਿ ਸ਼੍ਰੀ ਅਕਾਲ ਜੀ ਵੀਰੇ ਸਾਰਿਆਂ ਨੂੰ। ਆ ਤੀਜੇ ਸੂਏ ਝੋਟੀ ਹੈ ਜੀ। ਮੇਰਾ ਮੋਬਾਈਲ ਨੰਬਰ ਹੈਗਾ ਜੀ ਤਿਰਾਸੀ ਛੇ ਸੌ ਚਾਰ ਅਠਾਨਵੇਂ ਜ਼ੀਰੋ ਤੇਤੀ। ਇੱਕ ਵਾਰ ਫੇਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਅਠਾਨਵੇਂ ਜ਼ੀਰੋ ਤੇਤੀ। ਇਹ ਤੀਜੇ ਸੂਏ ਝੋਟੀ ਹੈ ਜੀ, ਦਸ ਤੋਂ ਪੰਦਰਾਂ ਦਿਨ ਲੈਂਦੀ ਹੈ ਜੀ ਇਹ ਸੂਣ 'ਚ। ਆ ਚੱਡਾ ਥਣ ਦੇਖ ਲਓ ਜੀ ਇਹਦੇ, ਪੂਰਾ ਸਾਫ਼ ਚੱਡਾ ਜੀ, ਚਾਰੇ ਥਣ ਖੂੰਜਿਆਂ ਤੇ ਆ, ਇੱਕੋ ਜਿਹਾ ਸਾਈਜ਼ ਆ ਥਣਾਂ ਦਾ, ਥਣਾਂ ਦੀ ਪੂਰੀ ਸਾਫ਼ ਆ, ਪੂਰੀ ਸੀਲ ਮੱਝ ਆ ਜੀ, ਪੂਰੀ ਸੀਲ ਮੱਝ ਆ ਜੀ। ਕੋਈ ਇਹਨੂੰ ਯਾਨੀ ਕਿ ਕਿਸੇ ਪਾਸਿਓਂ ਕੋਈ ਡਿਫੈਕਟ ਨਹੀਂ ਗਾ। ਤੀਜੇ ਸੂਏ ਆ ਜੀ ਇਹ, ਤੀਜੇ ਸੂਏ। ਇਹ ਜੀ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਦਿੰਦੀ ਹੈ ਜੀ। ਇਹਦੀ ਕੀਮਤ ਜੀ ਨੱਬੇ ਹਜ਼ਾਰ ਰੁਪਈਆ ਜੀ, ਨੱਬੇ ਹਜ਼ਾਰ ਰੁਪਈਆ ਪੂਰਾ ਨੈੱਟ ਪ੍ਰਾਈਜ਼ ਆ ਜੀ, ਨੱਬੇ ਹਜ਼ਾਰ ਰੁਪਈਆ। ਚੌਦਾਂ ਤੋਂ ਪੰਦਰਾਂ ਲੀਟਰ ਗਰੰਟੀ ਨਾਲ ਦੁੱਧ ਦਿੰਦੀ ਹੈ ਜੀ ਇਹ। ਇਹ ਤੀਜੇ ਸੂਏ ਆ ਜੀ। ਆ ਪਹਿਲੇ ਸੂਏ ਦੀ ਇਹਦੀ ਕੋਈ ਝੋਟੀ ਹੈ ਜੀ, ਇਹ ਤਾਂ ਨਹੀਂ ਵੇਚਣੀ। ਆਹ ਦੇਖ ਲਓ ਕਿੰਨੀ ਕੁੰਡੀ ਝੋਟੀ ਇਹਨੇ, ਬਰੀਡਿੰਗ ਦੇ ਕੰਮ ਲਈ ਬਹੁਤ ਵਧੀਆ ਇਹ। ਆਹ ਦੇਖੋ ਕਿੰਨੀ ਕੁੰਡੀ ਝੋਟੀ ਇਹਦੀ। ਸਿੰਗ ਦੇਖੋ ਝੋਟੀ ਦਾ, ਉਧਰਲੇ ਸਿੰਗ ਸਿੰਗ ਦਾ ਹੀ ਸਿੰਗ ਟੁੱਟ ਗਿਆ, ਪੋਪਲਾ ਲਹਿ ਗਿਆ। ਅਤੇ ਆਹ ਸਿੰਗ ਦੇਖੋ, ਇੰਨੀ ਵਧੀਆ ਬਰੀਡ ਬਰੀਡਿੰਗ ਦਿੰਦੀ ਹੈ ਇਹ। ਆਹ ਮੱਝ ਵਿਕਾਊ ਆ ਜੀ, ਤੀਜੇ ਸੂਏ ਮੱਝ ਆ ਜੀ, ਨੱਬੇ ਹਜ਼ਾਰ ਰੁਪਈਆ ਜੀ। ਤਿਰਾਸੀ ਛੇ ਸੌ ਚਾਰ ਅਠਾਨਵੇਂ ਜ਼ੀਰੋ ਤੇਤੀ, ਤਿਰਾਸੀ ਛੇ ਸੌ ਚਾਰ ਅਠਾਨਵੇਂ ਜ਼ੀਰੋ ਤੇਤੀ 'ਤੇ ਸੰਪਰਕ ਕਰੋ ਜੇ ਕਿਸੇ ਮੇਰੇ ਵੀਰ ਭਰਾ ਨੇ ਮੱਝ ਲੈਣੀ ਹੋਵੇ। ਮਿਹਰਬਾਨੀ ਜੀ।